ਜੀ ਮੀਂਹ ਜ਼ਿਆਦਾ ਪੈਣ ਕਰਕੇ ਆਪਣੀ ਛੱਤਾਂ ਜਿੱਦਾਂ ਲੈਂਟਰ ਡਾਟਾਂ ਬਹੁਤ ਜ਼ਿਆਦਾ ਖਰਾਬ ਹੋ ਗਈਆਂ, ਮਤਲਬ ਸਿੱਲ ਆਉਣ ਲੱਗੀ ਥੱਲੇ। ਉਹ ਆਪਾਂ ਕੀ ਕਰਨਾ? ਸਭ ਤੋਂ ਪਹਿਲਾਂ ਆਪਾਂ ਲੈਣਾ ਤਾਰਾਂ ਵਾਲਾ ਬੁਰਸ਼। ਤਾਰਾਂ ਵਾਲਾ ਬੁਰਸ਼ ਨੂੰ ਚੰਗੀ ਤਰ੍ਹਾਂ ਇੱਦਾਂ ਰਗੜਨਾ ਆ। ਰਗੜ ਕੇ ਆਪਾਂ ਜੀਲੀ ਜੀ ਲਾਹ ਦੇਣੀ ਆ ਤੇ ਉਸ ਤੋਂ ਬਾਅਦ ਲੈਣਾ ਇਹ ਤਿੱਖੀ ਜਾਂ ਇਹਦੇ ਨਾਲ ਫਿਰ ਸਕਦੇ ਆ। ਉਸ ਤੋਂ ਬਾਅਦ ਆਪਾਂ ਰੜਕਾ ਫਿਰ ਕੇ ਤੇ ਜਿਹੜੀ ਮੇਨ ਚੀਜ਼ ਆ ਉਹ ਹੈਗਾ ਜੀ ਇਹ ਵਾਈਟ ਸੀਮੈਂਟ, ਜਿਹਨੂੰ ਚਿੱਟਾ ਸੀਮੈਂਟ ਕਹਿੰਦੇ ਨੇ। ਆਪਾਂ ਟਾਈਲਾਂ 'ਚ ਲਾਉਣ ਲੱਗੇ ਲਾਉਂਦੇ ਹੁੰਦੇ ਆ। ਇਹ ਬਹੁਤ ਜਲਦੀ ਕੰਮ ਕਰਦਾ ਤੇ ਆਪਾਂ ਕਿੱਦਾਂ ਘੋਲਣਾ ਤੁਹਾਨੂੰ ਮੈਂ ਦੱਸੂਗੀ। ਤੇ ਇਦਾਂ ਆਪਾਂ ਲੈ ਲੈਣਾ, ਇਹਨੂੰ ਪਾ ਲੈਣਾ ਹੈ। ਮੈਂ ਪਹਿਲਾਂ ਥੋੜ੍ਹਾ ਜਿਹਾ ਕੁਛ ਘੋਲਿਆ ਹੋਇਆ ਸੀ ਤੇ ਕੁਛ ਹੋਰ ਪਾ ਲਿਆ ਤੇ ਇਦਾਂ ਚੰਗੀ ਤਰ੍ਹਾਂ ਬਰੱਸ਼ ਨਾਲ ਆਪਾਂ ਹਿਲਾ ਲੈਣਾ ਆ। ਤੇ ਇਹਦਾ ਪੇਸਟ ਨਾ ਥੋੜ੍ਹਾ ਜ਼ਿਆਦਾ ਮੋਟਾ ਗਾੜ੍ਹਾ ਨਹੀਂ ਬਣਾਉਣਾ, ਕਿਉਂਕਿ ਉਹ ਨਾ ਪੇਪੜੀ ਜਿਹੀ ਬਣ ਕੇ ਲਹਿ ਜਾਂਦੀ ਆ, ਤੇ ਆਪਾਂ ਥੋੜ੍ਹਾ ਪਤਲਾ ਰੱਖਣਾ ਇਦਾਂ। ਤੇ ਆਪਾਂ ਇਦਾਂ ਨਾ ਰੰਗ ਦੀ ਤਰ੍ਹਾਂ ਹੀ ਫੇਰਨਾ ਆ ਤਾਂ ਜੋ ਪਾਣੀ ਹੈ ਨਾ ਇਹ ਸੁੱਕ ਜਾਂਦਾ। ਘੰਟਾ ਲੱਗੇ, ਇੱਕ ਘੰਟਾ ਇੱਕ ਹਵਾ ਲੱਗ ਕੇ ਬਿਲਕੁਲ ਸੁੱਕ ਜਾਂਦਾ ਆ। ਆਪਾਂ ਦੇਖੋ ਸਾਰੇ ਜਿੱਥੇ ਤੇ ਆਪਾਂ ਨੂੰ ਤਰੇੜਾਂ ਜਿਹੀਆਂ ਲੱਗਦੀਆਂ ਸੀ ਵੀ ਜ਼ਿਆਦਾ ਥੱਲੇ ਨਾ ਜਾਵੇ ਸਲਾਬ, ਆਪਾਂ ਸਾਰੇ ਲਾਇਆ ਤੇ ਸਾਰੇ ਲਾਉਂਦੇ ਇੱਦਾਂ ਹੀ ਲਾਉਂਦੇ ਜਾਣਾ ਆ। ਤੇ ਇਹ ਬਹੁਤ ਜਲਦੀ ਕੰਮ ਕਰਦਾ ਆ ਤੇ ਆਪਾਂ ਮੀਂਹ 'ਚ ਮਤਲਬ ਜਲਦੀ ਜਿਵੇਂ ਘੰਟਾ ਵੀ ਰੁਕ ਗਿਆ ਤਾਂ ਵੀ ਕਰ ਸਕਦੇ ਹੋ ਤੇ ਇਹ ਬਹੁਤ ਵਧੀਆ ਰਹਿੰਦਾ ਆ। ਤੇ ਅਸੀਂ ਕੀਤਾ ਤੇ ਸਾਡਾ ਹੁਣ ਕੋਈ ਵੀ ਸਲਾਬ ਨਹੀਂ ਹੈਗੀ ਨੀਚੇ। ਤੇ ਸਭ ਤੋਂ ਵਧੀਆ ਆ ਇਹ ਬਿਰਲਾ ਸੀਮੈਂਟ ਵਾਈਟ, ਤੇ ਆਪਾਂ ਇਹਦੀ ਕੋਈ ਐਡ ਨਹੀਂ ਕਰ ਰਹੇ ਕਿਉਂਕਿ ਆਪਾਂ ਵਰਤਿਆ, ਇੱਕ ਰਿਵਿਊ ਦਿੱਤਾ ਹੈ ਕਿ ਇਹ ਬਹੁਤ ਵਧੀਆ।